ਕੰਮ ਸਾਰਾ ਤੁਸੀਂ ਇੱਥੇ ਆਪ ਕਰਦੇ ਹੋ ਬਾਈ?
ਹਾਂਜੀ, ਅਸੀਂ ਆਪ ਕਰਦੇ ਹਾਂ ਜੀ।
ਸਾਰੀ ਸਫਾਈ ਸਫੂਈ ਆਪ ਕਰਦੇ ਹੋ?
ਹਾਂਜੀ, ਬਿਲਕੁਲ ਆਪ, ਕੋਈ ਬੰਦਾ ਨਹੀਂ ਰੱਖਿਆ ਹੋਇਆ ਜੀ। ਨਹੀਂ, ਕੋਈ ਜ਼ਿਆਦਾ ਨਹੀਂ ਹੈਗਾ ਵੀ ਆਪਾਂ ਨੂੰ ਐਂਟੀਬਾਇਓਟਿਕ ਦੇ ਦਈਏ ਕਰ ਦਈਏ, ਉਹ ਕੁਝ ਨਹੀਂ ਹੈਗਾ ਇਹਨਾਂ ਕਹਿੰਦੇ ਸੀਗੇ, ਪਰ ਆਪਣਾ ਮਨ ਨਹੀਂ ਕੀਤਾ।
ਕੋਈ ਨਹੀਂ ਰੱਖਿਆ ਹੋਇਆ। ਠੀਕ ਹੈ। ਬੈਂਡ ਆ ਗਈ ਸੀ ਬਾਈ ਆਪਣੀ?
ਹਾਂਜੀ, ਬੈਂਡ ਆ ਗਏ ਸੀਗੇ ਜੀ।
ਉਹ ਕਹਿੰਦੇ ਜਿਹਨੂੰ ਕੰਮ ਕਰਨ ਦਾ ਆ ਗਿਆ ਤਰੀਕਾ, ਉਹਦਾ ਇੱਥੇ ਹੀ ਅਮਰੀਕਾ, ਹਨਾ। ਲੈ ਵੀ ਸੱਜਣੋ, ਆਪਾਂ ਨਾ ਤੁਹਾਨੂੰ ਅੱਜ ਇੱਕ poultry farm ਦਿਖਾਉਣਾ ਤੇ ਬਾਈ ਆਪਣੇ ਨਾਲ ਆ। ਤੇ ਬਾਈ ਨੇ ਨਾ ਬਾਈ ਕੈਨੇਡਾ ਵਾਲਾ ਜਹਾਜ਼ ਚੜ੍ਹਨਾ ਸੀ, ਪਰ ਬਾਈ ਕਹਿੰਦਾ ਆਪਾਂ ਜਾਣਾ ਨਹੀਂ, ਇੱਥੇ ਹੀ ਰਹਿਣਾਗਾ, ਹਨਾ। ਤੇ ਆਪਾਂ ਸਾਰੀ ਗੱਲਬਾਤ ਕਰਦੇ ਆਂ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਸਭ ਤੋਂ ਪਹਿਲਾਂ ਆਪਣੀ ਲੋਕੇਸ਼ਨ ਦੱਸ ਦਈਏ, ਆਪਾਂ ਕਿੱਥੇ ਖੜੇ ਆਂ।
ਆਪਣਾ ਜੀ ਪਿੰਡ ਬਰੇਟਾ, ਜ਼ਿਲ੍ਹਾ ਮਾਨਸਾ ਜੀ, ਪੰਜਾਬ 'ਚ। ਹਾਂਜੀ ਹਾਂਜੀ ਹਾਂਜੀ।
ਪੰਜਾਬ ਦੇ ਵਿੱਚ। ਠੀਕ ਹੈ। ਇਹ ਬਾਈ ਜਿਹੜਾ poultry farm ਆ ਹਨਾ, ਇਹ ਤੁਸੀਂ ਕਿੰਨਾ ਟਾਈਮ ਹੋ ਗਿਆ ਕਰਦੇ ਨੂੰ ਇਹ?
ਇਹ ਹਜੇ ਸ਼ੁਰੂਆਤ ਹੀ ਕੀਤੀ ਹੈ ਜੀ, ਅਸੀਂ ਚੌਥੇ ਮਹੀਨੇ 'ਚ ਬੱਚੇ ਪਾਏ ਸੀਗੇ ਜੀ।
ਠੀਕ ਹੈ ਬਾਈ।
ਹਾਂਜੀ,
ਤੇ ਇਹ ਬਾਈ ਜੇ ਆਪਾਂ ਗੱਲ ਕਰੀਏ ਹਨਾ, ਉਦੋਂ ਕਿੰਨਾ ਬੱਚਾ ਪਾਇਆ ਸੀਗਾ ਤੁਸੀਂ ਇਹ?
ਅਸੀਂ 2000 ਬੱਚਾ ਪਾਇਆ ਸੀਗਾ ਜੀ।
ਠੀਕ ਹੈ, 2000।
ਹਾਂਜੀ ਹਾਂਜੀ।
ਤੇ ਜਿਵੇਂ ਬਾਈ ਅਕਸਰ ਆਪਾਂ ਦੂਜੀ ਗੱਲ ਕਰਦੇ, ਜਿਵੇਂ ਉਹ ਇੱਕ ਬਲਾਈਲਰ ਹੁੰਦਾ ਗਾ ਨਾ, ਜਾਂ ਜਿਵੇਂ ਦੇਸੀ ਆ, ਤੁਸੀਂ ਫਿਰ ਦੇਸੀ ਵਾਲਾ ਹੀ ਕਿਉਂ ਚੁਣਿਆ?
ਬਲੈਲਰ 'ਚ ਕੋਈ ਜ਼ਿਆਦਾ ਫਾਇਦਾ ਹੈ ਨਹੀਂਗਾ ਜੀ, ਕੰਪਨੀਆਂ ਰਾਹੀਂ ਕੰਟਰੈਕਟ ਹੁੰਦਾਗਾ, ਉਹਦਾ ਜ਼ਿਆਦਾ ਕੋਈ ਬੈਨੀਫਿਟ ਨਹੀਂ।
ਹੂੰ ਹੂੰ
ਦੇਸੀ ਇਹ ਬਹੁਤ ਵਧੀਆ ਚੀਜ਼ ਹੈ ਜੀ, ਲੋਕਲ ਮਾਰਕੀਟ ਰਹਿੰਦੀ ਹੈ ਇਹਦੀ, ਵੇਚਣਾ ਕਰਨਾ, ਲੋਕ ਆਂਡੇ ਪਸੰਦ ਕਰਦੇ ਖਾਣਾ ਜੀ।
ਠੀਕ ਹੈ ਬਾਈ,
ਉਹ 'ਚ ਬਿਮਾਰੀਆਂ ਦਾ ਬਹੁਤ ਜ਼ਿਆਦਾ ਉਹ ਹੈ ਜੀ, ਦੇਸੀ 'ਚ ਬਹੁਤ ਘੱਟ ਬਿਮਾਰੀਆਂ ਨੇ ਜੀ।
ਠੀਕ ਹੈ,
ਜੇ ਆਪਾਂ ਬਾਕੀ ਆਪਦੇ ਮੈਨੇਜਮੈਂਟ ਤੇ ਹੈ ਜੀ।
ਠੀਕ ਹੈ, ਠੀਕ ਹੈ।
ਹਾਂਜੀ
ਇੱਕ ਬਾਈ ਜਿਵੇਂ ਤੁਸੀਂ ਦੱਸਿਆ ਸੀਗਾ ਵੀ ਬਾਹਰ ਜਾਣ ਵਾਲਾ ਸਿਸਟਮ ਹਨਾ, ਤੇ ਉਹ ਸਾਨੂੰ ਦੱਸੋ ਵੀ ਜਿਹੜਾ ਬਾਹਰ ਤੁਸੀਂ ਬਾਹਰ ਕਿਉਂ ਨਹੀਂ ਗਏ ਤੇ ਇੱਥੇ ਹੀ ਕੰਮ ਕਿਉਂ ਕੀਤਾ ਗਿਆ ਫਿਰ?
ਹਾਂਜੀ। ਬਾਹਰ ਜਾਣ ਵਾਲੀ ਅੱਜ ਕੱਲ੍ਹ ਉਹ ਰੀਸ ਛਿੜੀ ਹੋਈ ਹੈ ਜੀ, ਸਾਰੀ ਜਾਂਦੇ ਆ, ਸਾਡੇ ਪਿੰਡ 'ਚੋਂ ਵੀ ਬਹੁਤ ਗਏ ਆ।
ਠੀਕ ਹੈ।
ਤੇ ਮੈਨੂੰ ਵੀ ਘਰ ਦੇ ਕਹਿੰਦੇ ਸੀ ਵੀ ਤੁਸੀਂ ਬਾਹਰ ਜਾਓ, ਪਰ ਆਪਾਂ ਜਿਵੇਂ YouTube ਤੇ ਕੁਝ ਵੀਡੀਓ ਦੇਖੀਆਂ poultry farm ਦਾ ਅੱਜ ਕੱਲ੍ਹ ਜ਼ਿਆਦਾ ਉਹ ਹੈਗਾ ਦੇਸੀ ਦਾ ਜੀ, ਤੇ ਆਪਣਾ ਵੀ ਇੱਧਰ ਅਟਰੈਕਟਿਵ ਜ਼ਿਆਦਾ ਹੋਇਆ, ਮੰਨ ਕੇ ਚਲੋ ਆਪਾਂ ਵੀ ਫਿਰ ਇਹੀ ਕਿੱਤਾ ਖੋਲ੍ਹਿਆ ਜੀ।
ਹੂੰ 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 ਠੀਕ ਹੈ,
ਘਰ ਦੇ ਤਾਂ ਕਹਿੰਦੇ ਸੀਗੇ, ਪਰ ਆਪਣਾ ਮਨ ਨਹੀਂ ਕੀਤਾ।
ਠੀਕ ਹੈ। ਬੈਂਡ ਆ ਗਈ ਸੀ ਬਾਈ ਆਪਣੀ?
ਹਾਂਜੀ, ਬੈਂਡ ਆ ਗਏ ਸੀਗੇ ਜੀ, ਸਾਰਾ ਕੁਝ ਰੈਡੀ ਸੀਗਾ, ਬਸ ਇੱਕ ਕਦਮ ਪਿੱਛੇ ਸੀਗੇ ਵੀ ਚਲੋ ਕੈਂਸਲ ਕਰਤਾ ਉਹਦੇ ਲਈ।
ਅੱਛਾ, ਪਰ ਗਏ ਨਹੀਂ, ਕੈਂਸਲ ਕਰਤਾ।
ਹਾਂਜੀ, ਵੀ ਚਲੋ ਕਿਹੜਾ ਉਰੀ ਕਰਕੇ ਦੇਖ ਲਈਏ, ਬਹੁਤ ਸਹੀ ਹੈ ਜੀ।
ਵੀ ਸਹੀ ਆ ਹਨਾ, ਵੀ ਅਗਲਾ ਕਹਿੰਦਾ ਵੀ
ਹਾਂਜੀ ਹਾਂਜੀ, ਉੱਥੇ ਜਾ ਕੇ ਵੀ ਕੰਮ ਕਰਨਾ ਜੀ, ਉਰੇ ਵੀ ਕਰਨਾ, ਉਹਦੇ ਨਾਲ ਤਾਂ ਆਪਦਾ ਕੰਮ ਉਰੀ ਸਹੀ ਹੈ ਜੀ।
ਉਰੇ ਸਹੀ ਆ।
ਹਾਂਜੀ,
ਬਾਕੀ ਇਹ ਆ ਕਿ ਬਈ ਆਪਦਾ ਕੰਮ ਆ ਨਾ, ਤੇ ਕਿਸੇ ਦੇ ਥੱਲੇ ਲੱਗ ਕੇ ਕੰਮ ਨਹੀਂ ਕਰਨਾ ਹਨਾ।
ਹਾਂ ਬਿਲਕੁਲ ਜੀ, ਬਿਲਕੁਲ।
ਠੀਕ ਹੈ।
ਹਾਂਜੀ, ਉਰੇ ਆਪ ਹੀ ਨੌਕਰ, ਆਪ ਹੀ ਮਾਲਕ ਹੈ ਜੀ।
ਤੇ ਬਾਈ ਇਹ ਸਾਰਾ ਕੁਝ ਆਪ ਹੀ ਆ ਬਾਈ।
ਹਾਂ ਹਾਂ, ਬਿਲਕੁਲ ਆਪਦਾ ਜੀ ਸਾਰਾ ਸਿਸਟਮ।
ਅੱਛਾ, ਇਹਦੀ ਮਾਰਕੀਟਿੰਗ ਵਧੀਆ ਹੋ ਜਾਂਦੀ ਹੈ ਇੱਥੇ ਆਸੇ-ਪਾਸੇ ਲੋਕਲ ਹੁੰਦੀ ਆ?
ਹਾਂਜੀ ਬਿਲਕੁਲ ਜੀ, ਲੋਕਲ ਮਾਰਕੀਟ ਹੈ ਜੀ, ਕੋਈ ਦੋ ਲੈਂਦਾ, ਕੋਈ ਚਾਰ ਲੈਂਦਾ, ਪੂਰੀ ਵਧੀਆ ਮਾਰਕੀਟ ਹੈ ਜੀ।
ਹੂੰ ਠੀਕ ਹੈ, ਠੀਕ ਹੈ।
ਆਂਡਾ ਪੂਰਾ ਵਧੀਆ ਵਿਕਦਾ ਜੀ ਆਪਣਾ, ਕੋਈ ਦਿੱਕਤ ਵਾਲੀ ਗੱਲ ਨਹੀਂ। ਹਾਂਜੀ,
ਉਦੋਂ ਬਾਈ ਜਦੋਂ ਤੁਸੀਂ ਇਹ ਸਾਰਾ ਸੈਟਅਪ ਤਿਆਰ ਕੀਤਾ ਹਨਾ, ਇਹ ਸਾਰਾ ਸ਼ੈੱਡ ਪਾਇਆ, ਬੱਚੇ ਪਾਏ, ਕਿੰਨਾ ਖਰਚਾ ਪੈ ਗਿਆ ਸੀਗਾ ਉਦੋਂ?
ਖਰਚਾ ਤਾਂ ਦੇਖੋ ਜੀ, ਇਹ ਤੇ ਕਿੰਨਾ ਮਰਜ਼ੀ ਕਰ ਲਓ, ਆਪਾਂ ਆਪਦੇ ਸਿਰ ਤੇ। ਆਪਣਾ 3 ਲੱਖ ਰੁਪਏ ਸ਼ੈੱਡ ਤੇ ਖਰਚਾ ਆਇਆ ਸੀਗਾ ਜੀ, ਬਾਕੀ ਉਹ ਤੋਂ ਬਾਅਦ ਆਪਦੀ ਮਰਜ਼ੀ ਹੈ, ਜਿੰਨਾ ਮਰਜ਼ੀ ਕਰੋ ਜੀ।
3 ਲੱਖ ਰੁਪਇਆ। ਠੀਕ ਹੈ। ਬੱਚੇ ਅਲੱਗ ਤੋਂ ਸੀ ਬਾਈ?
ਹਾਂਜੀ, ਬੱਚੇ ਅਲੱਗ ਤੋਂ ਸੀਗੇ ਜੀ।
ਠੀਕ ਹੈ।
ਹਾਂਜੀ
ਜਿਵੇਂ ਆਪਾਂ ਕਹਿ ਸਕਦੇ ਹਾਂ ਵੀ 4-5 ਲੱਖ ਤੋਂ ਬੰਦਾ ਸਟਾਰਟ ਕਰ ਸਕਦਾ ਹੈਗਾ।
ਹਾਂਜੀ ਹਾਂਜੀ, ਵੈਸੇ ਆਪਾਂ ਚਲੋ 2000 ਬੱਚੇ ਤੋਂ ਸਟਾਰਟ ਕੀਤਾ ਸੀਗਾ ਜੀ।
ਹੂੰ
ਠੀਕ ਹੈ, ਜਿਹੜਾ ਕੋਈ ਨਵਾਂ ਵੀਰ ਆਪਾਂ, ਮੈਂ ਤਾਂ ਕਹਿੰਦਾ ਵੀ 500 ਬੱਚੇ ਤੋਂ ਸਟਾਰਟ ਕਰੋ ਜੀ। ਹਾਂਜੀ ਹਾਂਜੀ।
ਠੀਕ ਹੈ।
ਤੇ ਇਹ ਬਾਈ ਫਿਰ ਕਿੰਨੇ ਟਾਈਮ 'ਚ ਤਿਆਰ ਕਰ ਲਏ ਤੁਸੀਂ ਸਾਰੇ ਇਹ?
ਇਹ 5 ਮੰਥ ਦੇ ਨੇ ਜੀ ਐਟ ਟਾਈਮ ਸਾਡੇ ਬੱਚੇ।
ਹੁਣ?
ਹਾਂਜੀ ਹਾਂਜੀ
ਠੀਕ ਹੈ। ਤੇ ਬਾਈ ਇਹ ਆਂਡੇ ਵਗੈਰਾ ਦਿੰਦੇ ਇਹ ਸਾਰੇ?
ਹਾਂਜੀ, ਇਹ 4.5 ਮਹੀਨੇ ਦੇ ਆਂਡੇ ਦੇਣ ਲੱਗ ਜਾਂਦੇ ਜੀ, ਆਪਣੇ ਕੋਲੇ 4 ਮਹੀਨੇ ਦੇ ਆਂਡੇ ਦੇਣ ਲੱਗੇ ਸੀਗੇ ਜੀ।
ਜਾਣੀ ਕਿ ਫਿਰ ਤੁਸੀਂ ਇਹਨਾਂ ਨੂੰ ਕੀ ਪਾਉਂਦੇ ਰਹਿੰਦੇ ਹੋ?
ਇੱਕ ਟਾਈਮ ਤਾਂ ਜੀ ਆਪਾਂ ਦੇਸੀ ਫੀਡ ਹੀ ਪਾਉਂਦੇ ਇਹਨਾਂ ਨੂੰ, ਕਣਕ, ਮੱਕੀ, ਬਾਜਰਾ ਜਿੱਦਾਂ ਇੱਦਾਂ ਹੁੰਦਾ ਆਪਣਾ।
ਉਹ ਆਪਸ ਵਿੱਚ ਮਿਕਸ ਕੀਤਾ ਹੋਇਆ?
ਹਾਂਜੀ, ਮਿਕਸ ਕੀਤਾ ਹੋਇਆ।
ਠੀਕ ਹੈ।
ਤੇ ਇੱਕ ਟਾਈਮ ਇਹਨਾਂ ਨੂੰ ਕੰਪਨੀ ਦੀ ਫੀਡ ਪਾਉਂਦੇ ਆ ਜੀ।
ਇੱਕ ਵਾਰੀ ਉਹ ਪਾਉਣੇ, ਇੱਕ ਵਾਰੀ ਉਹ ਪਾਉਣੇ ਹੋ।
ਹਾਂਜੀ, ਇੱਕ ਟਾਈਮ ਉਹ ਸਵੇਰੇ ਉਹ ਪਾਉਣੇ, ਸ਼ਾਮ ਨੂੰ ਉੱਧਰ ਜੀ।
ਠੀਕ ਹੈ। ਤੇ ਬਾਕੀ ਹੋਰ ਮਲਟੀਵਿਟਾਮਿਨ ਵਗੈਰਾ ਬਾਈ ਉਹ?
ਉਹ ਸਾਰੀਆਂ ਦਵਾਈਆਂ ਤਾਂ ਦੇਖੋ ਨਾਰਮਲ ਹੁੰਦੀ ਹੈ, ਜਿਵੇਂ ਕੈਲਸ਼ੀਅਮ ਹੁੰਦਾ, ਜੇ ਮੁਰਗੀ ਆਂਡੇ ਤੇ ਆ ਜਾਂਦੀ ਹੈ ਜੀ ਕੈਲਸ਼ੀਅਮ ਪੈਂਦਾ ਹੈ, ਮਲਟੀ ਵਿਟਾਮਿਨ ਪੈਂਦਾ ਜੀ, ਆਹ ਤਾਂ ਨਾਰਮਲ ਨੇ।
ਠੀਕ ਹੈ।
ਹਾਂਜੀ ਹਾਂਜੀ, ਕੋਈ ਜ਼ਿਆਦਾ ਨਹੀਂ ਹੈਗਾ ਵੀ ਆਪਾਂ ਨੂੰ ਐਂਟੀਬਾਇਓਟਿਕ ਦੇ ਦਈਏ ਕਰ ਦਈਏ, ਉਹ ਕੁਛ ਨਹੀਂ ਹੈਗਾ ਇਹਨਾਂ 'ਚ।
ਠੀਕ ਹੈ।
ਹਾਂ, ਨਾਰਮਲ ਮਾੜੀ ਮੋਟੀ ਖੰਘ ਜ਼ੁਕਾਮ ਹੁੰਦਾ, ਆਪਾਂ ਬੰਦੇ ਵੀ ਲੈਂਦੇ ਹੈਗੇ, ਉਹ ਮਾੜੀ ਮੋਟੀ ਹੁੰਦੀ ਹੈ ਜੀ ਦੇਸੀ 'ਚ।
ਠੀਕ ਹੈ।
ਹਾਂਜੀ।
ਠੀਕ ਹੈ ਬਾਈ। ਤੇ ਉਹ ਬਾਈ ਜਿਵੇਂ ਆਪਾਂ ਕਹਿੰਦੇ ਨੇ ਵੀ ਇਹ ਬਿਮਾਰ ਵੀ ਜਿਵੇਂ ਆਪਾਂ ਕਹਿੰਦੇ ਨੇ ਅਕਸਰ ਜ਼ਿਆਦਾ ਹੁੰਦੇ ਆ, ਵੀ ਇਹਨਾਂ 'ਚ ਬਿਮਾਰੀ ਪੈ ਗਈ, ਇਹ ਜ਼ਿਆਦਾ ਮਰ ਜਾਂਦੇ ਆ, ਇਹ ਕੰਮ ਕਾਮਯਾਬ ਨਹੀਂ ਹੈਗਾ, ਤੁਹਾਨੂੰ ਕੀ ਲੱਗਦਾ?
ਨਹੀਂ ਜੀ, ਉਹ ਤਾਂ ਲੋਕਾਂ ਦੀਆਂ ਕਹਾਵਤਾਂ ਨੇ, ਆਪਦੀ ਮੈਨੇਜਮੈਂਟ ਕਾਰਨ ਉਹ ਹੋ ਜਾਂਦਾ, ਸਾਫ਼ ਸਫਾਈ ਦਾ ਧਿਆਨ ਨਹੀਂ ਰੱਖਦੇ, ਮਰ ਜਾਂਦੇ, ਦੂਸਰੇ ਲੋਕਾਂ ਨੂੰ ਵੀ ਨੈਗੇਟਿਵ ਕਰਦੇ ਆ ਜੀ। ਇਹਨਾਂ 'ਚ ਇੱਦਾਂ ਦੀ ਕੋਈ ਹਾਲਾਤ ਨਹੀਂ ਹੈਗੇ, ਜ਼ਿਆਦਾ ਕੋਈ ਬਿਮਾਰੀ ਨਹੀਂ ਹੈਗੀ।
ਠੀਕ ਹੈ। ਕੰਮ ਸਾਰਾ ਤੁਸੀਂ ਇੱਥੇ ਆਪ ਕਰਦੇ ਹੋ ਬਾਈ ਫਿਰ?
ਹਾਂਜੀ, ਅਸੀਂ ਆਪ ਕਰਦੇ ਜੀ।
ਸਾਰੀ ਸਫਾਈ ਸਫੂਈ ਆਪ ਕਰਦੇ ਹੋ?
ਹਾਂਜੀ, ਬਿਲਕੁਲ ਆਪ, ਕੋਈ ਬੰਦਾ ਨਹੀਂ ਰੱਖਿਆ ਹੋਇਆ ਜੀ।
ਕੋਈ ਨਹੀਂ ਰੱਖਿਆ ਹੋਇਆ।
ਨਹੀਂ ਨਹੀਂ, ਹਾਂਜੀ ਹਾਂਜੀ,
ਕਿਆ ਬਾਤ ਹੈ। ਤੇ ਹੁਣ ਬਾਈ ਫਿਰ ਜਿਹੜਾ ਇਹ ਆਂਡਾ ਹੁਣ ਆਪਾਂ ਕਿੰਨਾ ਕੁ ਮਤਲਬ ਤਿਆਰ ਹੋ ਜਾਂਦਾ ਇੱਕ ਦਿਨ ਦਾ ਹਿਸਾਬ ਨਾਲ ਦੇਖੀਏ ਜੀ ਆਪਣੇ ਕੋਲੇ
ਆਪਣੇ ਕੋਲੇ ਹੋ ਜਾਂਦੇ ਨੇ 15 ਕੁ ਟਰੇਆਂ ਹੋ ਜਾਂਦੀਆਂ ਨੇ ਜੀ ਐਟ ਏ ਟਾਈਮ।
ਡੇਲੀ ਦੀਆਂ ਬਾਈ?
ਹਾਂਜੀ, ਡੇਲੀ ਜੀ।
ਠੀਕ ਹੈ।
ਹਾਂਜੀ।
ਜਦੋਂ ਬਾਈ ਤੁਸੀਂ 2000 ਬੱਚਾ ਪਾਇਆ ਤੇ ਉਹਨਾਂ ਚੋਂ ਫਿਰ ਐਕਸਪਾਇਰ ਵੀ ਹੋ ਗਏ ਹੋਣਗੇ ਬਹੁਤ?
ਹਾਂ, ਕੁਛ ਮਾੜੇ ਮੋਟੇ ਠੰਡ ਕਾਰਨ ਹੁੰਦੇ ਆ ਜੀ, ਉਦੋਂ ਥੋੜ੍ਹਾ ਜਿਹਾ ਟੈਂਪਰੇਚਰ ਜ਼ਿਆਦਾ ਹੁੰਦਾ ਬਸ। ਕਿਉਂ ਪਹਿਲੀ ਵਾਰ ਆ ਬੰਦਾ ਕੋਈ ਵੀ ਕੰਮ ਕਰਦਾ, ਨੁਕਸਾਨ ਨਫਾ ਨੁਕਸਾਨ ਤਾਂ ਹੁੰਦੀ ਹੈ ਜੀ।
ਠੀਕ ਹੈ, ਹੁੰਦਾ ਹੀ ਹੈ, ਦੇਖੋ ਕੰਮ ਤਾਂ ਕੋਈ ਵੀ ਹੈ ਨਾ, ਨਫਾ ਨੁਕਸਾਨ ਹੁੰਦਾ।
ਹਾਂਜੀ ਹਾਂਜੀ, ਹਾਂ, ਬਾਕੀ ਆਪਣਾ ਬਹੁਤ ਸਹੀ ਰਿਹਾ ਜੀ, ਬਹੁਤ ਜ਼ਿਆਦਾ।
ਠੀਕ ਹੈ।
ਹਾਂਜੀ, ਬਾਕੀ ਅਗਲੀ ਵਾਰ ਉਹ ਕਰਾਂਗੇ, ਅਗਲੀ ਵਾਰ ਇਸ ਤੋਂ ਜ਼ਿਆਦਾ ਭੇਤ ਆਊਗਾ ਜੀ, ਕੋਈ ਦਿੱਕਤ ਵਾਲੀ ਗੱਲ ਨਹੀਂ।
ਤੇ ਬਾਈ ਹਾਂ ਬਿਲਕੁਲ ਹਨਾ।
ਹਾਂਜੀ
ਬਾਕੀ ਅੱਗੇ ਮੁਰਗੀਆਂ ਅੱਗੇ ਹੋਰ ਬੱਚੇ ਅੱਗੇ ਆਉਣਗੇ ਹਨਾ ਬਾਈ ਆਪਣੇ ਕੋਲੇ, ਇੱਥੋਂ ਹੀ ਬਰੀਡ ਤਿਆਰ ਹੋ ਜੂਗੀ ਸਾਰੀ?
ਹਾਂਜੀ ਹਾਂਜੀ, ਨਹੀਂ ਬਰੀਡ ਉਰੋਂ ਨਹੀਂ ਜੀ, ਆਪਾਂ ਇਹ ਮੰਨ ਕੇ ਚਲੋ ਤੀਸਰੇ ਚੌਥੇ ਮਹੀਨੇ ਚ ਲੋਟ ਸਾਰਾ ਕੱਢ ਦੇਣਾ ਜੀ।
ਅੱਛਾ ਅੱਛਾ, ਕੱਢ ਦੇਣਾ ਇਹ।
ਹਾਂਜੀ, ਦੁਬਾਰੇ ਫਿਰ ਬੱਚਾ ਪਾ ਲੈਣਾ ਜੀ ਚੌਥੇ ਪੰਜਵੇਂ ਮਹੀਨੇ ਚ।
ਅੱਛਾ ਬਾਈ, ਜੇ ਹੁਣ ਆਪਾਂ ਮੰਨ ਕੇ ਚੱਲੀਏ ਜੇ ਕਿਸੇ ਨੇ ਮੁਰਗੇ ਤੁਹਾਡੇ ਤੋਂ ਲੈਣੇ ਹੋਣ ਹਨਾ ਇਹ, ਤਾਂ ਇਹ ਕੀ ਰੇਟ ਦੇਵੋਗੇ ਤੁਸੀਂ, ਵਜਨ ਦੇ ਹਿਸਾਬ ਨਾਲ ਕਿ ਪੀਸ ਦੇ ਹਿਸਾਬ ਨਾਲ?
ਹਾਂਜੀ, ਨਹੀਂ ਵਜਨ ਦੇ ਹਿਸਾਬ ਨਾਲ ਦਿੰਦੇ ਆ ਜੀ,
ਕੀ ਰੇਟ ਹੁੰਦਾ ਬਾਈ ਇਹਦਾ ਫਿਰ ਦੇਸੀ ਦਾ?
ਆਪਾਂ 300 ਰੁਪਏ ਕਿੱਲੋ ਦੇ ਹਿਸਾਬ ਨਾਲ ਦਿੰਦੇ ਆ ਜੀ।
ਕਿਲੋ ਦੇ ਹਿਸਾਬ ਨਾਲ ਬਾਈ।
ਹਾਂਜੀ ਹਾਂਜੀ,
ਠੀਕ ਹੈ ਬਾਈ। ਤੇ ਜੇ ਅਗਲਾ ਕਹਿੰਦਾ ਯਾਰ ਬਈ ਅਸੀਂ ਸਾਨੂੰ 4 ਮੁਰਗੀਆਂ ਅੰਡਿਆਂ ਲਈ ਚਾਹੀਦੀਆਂ, ਉਵੇਂ ਹੀ ਦੇ ਦਿੰਦੇ ਫਿਰ?
ਉਹ ਵੀ ਦੇ ਦਿੰਦੇ। ਹਾਂਜੀ ਹਾਂਜੀ,
ਠੀਕ ਹੈ। ਉਹਦਾ ਕੀ ਰੇਟ ਰਹਿੰਦਾ ਫਿਰ? ਉਹ ਅਲੱਗ-ਅਲੱਗ?
ਉਹਦਾ ਆਪਾਂ ਦੇ, ਹਾਂ, ਉਹ ਅਲੱਗ ਅਲੱਗ ਹੁੰਦੇ ਆ ਜੀ, ਜਿਵੇਂ ਉਰੇ ਆ ਜੇ ਬੰਦਾ ਉਸ ਹਿਸਾਬ ਨਾਲ ਵੀ ਕਿੰਨੀ ਕੁਆਂਟੀਟੀ ਚਾਹੀਦਾ, ਉਹ ਸਾਰਾ ਆਪਾਂ ਉਹਦਾ ਰੇਟ ਹੁੰਦਾ ਜੀ।
ਠੀਕ ਹੈ।
ਹਾਂਜੀ ਹਾਂਜੀ
ਜਿਹੜੇ ਆਂਡੇ ਦੀ ਬਾਈ ਉਹ ਡਿਲੀਵਰੀ ਤੁਸੀਂ ਕਰ ਵੀ ਦਿੰਦੇ ਹੋ ਕਿਤੇ, ਮੰਨ ਲਓ ਬਾਹਰ ਭੇਜਣਾ ਹੋਵੇ ਜੇ ਮੰਨ ਲਓ
ਹਾਂਜੀ, 20 ਕਿਲੋਮੀਟਰ ਤੱਕ ਸਾਰੀ ਡਿਲੀਵਰੀ ਫ੍ਰੀ ਹੈ ਜੀ, 5 ਟਰੇਆਂ ਦੀ।
ਬਰੇਟੇ ਦੇ ਆਸੇ-ਪਾਸੇ ਬਾਈ?
ਹਾਂਜੀ ਹਾਂਜੀ, 20 ਕਿਲੋਮੀਟਰ ਜਿੰਨੇ ਵੀ ਲਾਗੇ ਪਿੰਡ ਨੇ ਜੀ, ਦੇਖੋ 20 ਕਿਲੋਮੀਟਰ ਤੱਕ 5 ਟਰੇਆਂ ਘੱਟੋ ਘੱਟ ਹੁਣ ਅਸੀਂ ਡਿਲੀਵਰੀ ਫ੍ਰੀ ਕਰਦੇ ਹਾਂ ਜੀ।
ਫ੍ਰੀ ਕਰ ਦੋਗੇ?
ਹਾਂਜੀ ਹਾਂਜੀ,
ਠੀਕ ਹੈ। ਤੇ ਬਾਕੀ ਜਿਵੇਂ ਮੰਨ ਲਓ ਜੇ ਦੂਰੋਂ ਲੈ ਕੇ ਜਾਣਾ ਤਾਂ ਉਹ ਮਤਲਬ ਤੁਹਾਨੂੰ ਇੱਥੇ ਆਉਣਾ ਪਊਗਾ?
ਹਾਂ, ਉਹ ਆਉਣਾ ਪਊਗਾ ਜੀ। ਬਾਕੀ ਜ਼ਿਆਦਾ ਟਰੇ ਹੁਣ ਅਸੀਂ ਉੱਥੇ ਵੀ ਪਹੁੰਚ ਕਰ ਦਾਂਗੇ ਜੀ, 50-60 ਟਰੇ ਨੇ ਜੀ ਜ਼ਿਆਦਾ।
ਠੀਕ। ਅੱਛਾ, ਜੇ 50-60 ਟਰੇਆਂ ਇਕੱਠੀਆਂ ਨੇ ਤਾਂ ਤੁਸੀਂ ਡਿਲੀਵਰੀ ਕਰ ਦੋਗੇ ਉਹ?
ਹਾਂ ਹਾਂਜੀ, ਹਾਂ, 50 ਕਿਲੋਮੀਟਰ ਤੱਕ ਕਰ ਦਾਂਗੇ, ਕੋਈ ਦਿੱਕਤ ਹੈ।
ਠੀਕ, 50 ਕਿਲੋਮੀਟਰ ਤੱਕ ਹੋ ਜੂਗੀ।
ਹਾਂਜੀ ਹਾਂਜੀ।
ਹੈ ਵੀ ਦੋਸਤੋ ਇਹ ਆਫਰ ਵੀ ਹੈ ਤੁਹਾਨੂੰ ਵੀ ਜੇ ਤੁਹਾਨੂੰ ਓਰੀਜਨਲ ਬਿਲਕੁਲ ਸਹੀ ਜੇ ਅੰਡਾ ਤੁਸੀਂ ਖਾਣਾਗਾ ਤਾਂ ਨੰਬਰ ਦੇਤਾ ਮੈਂ ਸਕਰੀਨ ਤੇ, ਬਾਈ ਨਾਲ ਗੱਲ ਕਰ ਲਿਓ ਤੁਸੀਂ। ਤੁਹਾਨੂੰ 50-60 ਟਰੇਆਂ ਤੱਕ 50 ਕਿਲੋਮੀਟਰ ਦੇ ਏਰੀਏ 'ਚ ਬਾਈ ਡਿਲੀਵਰੀ ਬਾਈ ਕਰ ਦੂਗਾ ਇਹ, ਤੇ ਬਾਕੀ 20 ਕਿਲੋਮੀਟਰ ਦੇ ਏਰੀਏ 'ਚ ਬਾਈ ਕਹਿੰਦਾ ਅਸੀਂ ਕਰਦੇ ਰਹਿੰਦੇ ਹਾਂ ਡਿਲੀਵਰੀਆਂ। ਠੀਕ ਹੈ। ਤੇ ਤੁਹਾਨੂੰ ਅੰਡੇ ਵੀ ਮਿਲ ਜਾਣਗੇ ਬਿਲਕੁਲ ਦੇਸੀ ਓਰੀਜਨਲ, ਮੁਰਗੀਆਂ ਚਾਹੀਦੀਆਂ ਮੁਰਗੀਆਂ ਵੀ ਮਿਲ ਜਾਣਗੀਆਂ, ਮੁਰਗੇ ਚਾਹੀਦੇ ਆ ਉਹ ਵੀ ਮਿਲ ਜਾਣਗੇ, ਸਾਰਾ ਕੁਝ ਮਿਲ ਜੂਗਾ ਬਾਈ।
ਤੇ ਸਾਰੀ ਜਾਣਕਾਰੀ ਲੈ ਲਈ ਵੀ ਕੰਮ ਕਿਵੇਂ ਆ। ਜੇ ਤੁਸੀਂ ਸਟਾਰਟ ਕਰਨਾ ਤਾਂ ਬਾਈ ਨੇ ਉਹ ਵੀ ਦੱਸਤਾ ਵੀ 500 ਬੱਚੇ ਤੋਂ ਤੁਸੀਂ ਸਟਾਰਟ ਕਰ ਸਕਦੇ ਹੋ, ਇੰਨਾ ਕੁ ਖਰਚਾ ਹੈਗਾ, ਅੱਗੇ ਕੰਮ ਵਧਾ ਸਕਦੇ ਹੋ ਤੇ ਬਹੁਤ ਵਧੀਆ ਕੰਮ ਆ ਬਾਈ ਹਨਾ, ਤੇ ਵਧੀਆ ਪ੍ਰੋਫਿਟ ਵਾਲਾ ਕੰਮ ਆ ਬਾਈ।
ਹਾਂ ਬਿਲਕੁਲ ਜੀ, ਵਧੀਆ ਜੀ।
ਜੇ ਆਪਾਂ ਕੰਪੇਅਰ ਕਰੀਏ ਖਰਚੇ ਨੂੰ ਤੇ ਬਾਈ ਆਪਣੇ ਇਸ ਕੰਮ ਨੂੰ, ਹੈਗਾ 50% ਬਚਤ?
ਹਾਂਜੀ, 50 ਹੈ ਜੀ। ਦੇਖੋ, ਪਹਿਲੇ ਸਾਲ ਤਾਂ ਕੋਈ ਵੀ ਆਪਾਂ ਕੰਮ ਕਰਦੇ ਜੀ ਨੂੰ ਆਪਣਾ ਖਰਚਾ ਕੋਈ ਸ਼ੈੱਡ ਦਾ ਉਹ ਇੱਕ ਵਾਰ ਨਿਕਲਦਾ। ਪਹਿਲੇ ਸਾਲ 'ਚ ਆਪਣਾ ਫਾਰਮ ਫ੍ਰੀ ਹੋ ਜਾਂਦਾ ਜੀ, ਉਸ ਤੋਂ ਬਾਅਦ ਸਾਰੀ ਬਚਤ ਹੈ।
ਉਦੋਂ ਬਾਅਦ ਬਚਤ ਹੈਗਾ।
ਹਾਂਜੀ, ਆਪਾਂ ਪਹਿਲੇ ਸਾਲ ਹੀ ਕਹਿ ਦਈਏ ਵੀ ਆਪਾਂ ਨੂੰ ਪ੍ਰੋਫਿਟ ਇੰਨੇ ਲੱਖ ਦਾ ਹੋ ਗਿਆ ਲੱਖ, ਉਹ ਸਭ ਝੂਠ ਗੱਲਾਂ ਨੇ ਜੀ।
ਹੂੰ ਹੂੰ
ਠੀਕ ਹੈ ਨਾ? YouTube ਤੇ ਆਪਾਂ ਅਕਸਰ ਵੀਡੀਓ ਦੇਖਦੇ ਹਾਂ, ਕੋਈ 100 ਮੁਰਗੀ ਦੇ ਕਹਿੰਦਾ ਜੀ ਇੰਨੇ ਹਜ਼ਾਰ ਹੈ, ਉਹ ਸਭ ਝੂਠ ਹੈ।
ਹੂੰ
ਵੀ ਇੱਕ ਸਾਲ ਆਪਣੇ ਫਾਰਮ ਫ੍ਰੀ ਹੋਣ ਤੇ ਲੱਗਦਾ ਹੈ, ਅਗਲੇ ਸਾਲ ਸਾਰੀ ਬਚਤ ਹੈ ਜੀ।
ਅੱਛਾ, ਇੱਕ ਸਾਲ ਲੱਗ ਜਾਂਦਾ, ਅਗਲੇ ਸਾਲ ਹੋ ਜਾਂਦਾ।
ਹਾਂਜੀ, ਅਗਲੇ ਸਾਲ ਸਾਰੀ ਬਚਤ ਹੈ ਜੀ।
ਠੀਕ ਹੈ ਜੀ। ਲੈ ਵੀ ਸੱਜਣ ਮਿੱਤਰੋ, ਜੇ ਤੁਹਾਨੂੰ ਕੋਈ ਵੀ ਚੀਜ਼ ਇਹਨਾਂ ਦੇ ਵਿੱਚੋਂ ਚਾਹੀਦੀ ਹੈ, ਕੋਈ ਜਾਣਕਾਰੀ ਚਾਹੀਦੀ ਹੈ, ਠੀਕ ਹੈ, ਕੋਈ ਬੰਦਾ ਕਰਨਾ ਚਾਹੁੰਦਾ ਹੋਇਆ ਤਾਂ ਬਾਈ ਨਾਲ ਕਰ ਲਿਓ ਸੰਪਰਕ। ਆ ਨੰਬਰ ਦਿੱਤਾ ਸਕਰੀਨ ਤੇ। ਮੁਰਗੀਆਂ ਚਾਹੀਦੀਆਂ, ਮੁਰਗੇ ਚਾਹੀਦੇ ਆ, ਅੰਡੇ ਚਾਹੀਦੇ ਆ, ਤਾਂ ਸਭ ਕੁਝ ਮਿਲ ਜੂ। ਤੇ ਬਾਈ ਅੰਡਿਆਂ ਦੀ ਟਰੇ ਦਾ ਕੀ ਰੇਟ ਰਹਿੰਦਾ ਹੈਗਾ ਆਪਣੇ?
ਟਰੇ ਆਪਾਂ 300 ਰੁਪਏ ਦਿੰਦੇ ਆ ਜੀ।
300 ਰੁਪਏ ਦੀ।
ਹਾਂਜੀ,
ਠੀਕ ਹੈ, ਲੈ ਵੀ 300 ਰੁਪਏ ਦੀ ਟਰੇ ਆ ਬਾਈ, ਠੀਕ ਹੈ, ਜੇ ਚਾਹੀਦੀ ਹੈ ਤਾਂ ਕਰ ਲਿਓ ਸੰਪਰਕ। ਧੰਨਵਾਦ ਬਾਈ।
ਜੇ ਕੋਈ ਇਕੱਠੀਆਂ ਲਊਗਾ ਜੀ, ਮੰਨ ਕੇ ਚਲੋ 10-20 ਟਰੇਆਂ ਇਕੱਠੇ ਲਊ, ਆਪਾਂ ਉਹਨੂੰ ਹੋਰ ਲੈਸ ਕਰ ਦਾਂਗੇ ਥੋੜਾ ਮੋਟਾ।
ਜੇ ਜਿੰਨੀਆਂ ਮਤਲਬ 10 ਤੋਂ ਪਲੱਸ ਹੋ ਜਾਣਗੀਆਂ, 20 ਹੋ ਜਾਣਗੀਆਂ, ਹੋਰ ਲੈਸ, 300 ਤੋਂ ਵੀ ਲੈਸ ਹੋ ਜਾਊਗਾ।
ਹਾਂਜੀ, ਹੋਰ ਲੈਸ ਕਰ, ਹਾਂਜੀ ਹਾਂ, 300 ਤੋਂ ਵੀ ਲੈਸ ਕਰ ਦਾਂਗੇ ਜੀ।
ਠੀਕ ਹੈ, ਲੈ ਵੀ ਇਹ ਤੁਹਾਡੇ ਲਈ ਆਫਰ ਹੈ, ਠੀਕ ਹੈ ਸੱਜਣ ਪਿਆਰਿਓ।
ਹਾਂਜੀ।
ਜੇ ਤੁਹਾਨੂੰ ਇਹ ਚੀਜ਼ਾਂ ਚਾਹੀਦੀਆਂ ਤਾਂ ਜਿਵੇਂ ਮੂਹਰੇ ਸਿਆਲ ਆ ਰਿਹਾ ਬਾਈ, ਠੀਕ ਹੈ, ਜਿਵੇਂ ਜਿੰਮ ਵਾਲੇ ਮੁੰਡੇ ਅਕਸਰ ਅੰਡੇ ਵਗੈਰਾ ਖਾਂਦੇ ਰਹਿੰਦੇ ਆ, ਜੇ ਕਿਸੇ ਨੇ ਰੱਖਣੇ ਆ ਘਰੇ ਤਾਂ ਤੁਸੀਂ ਪਲੇ ਪਲਾਏ ਆ ਅੰਡੇ ਦਿੰਦੇ ਆ ਤਾਂ ਲਿਜਾ ਸਕਦੇ ਹੋ। ਠੀਕ ਹੈ ਜੀ, ਸਾਰੇ ਦੋਸਤਾਂ ਦਾ ਧੰਨਵਾਦ ਬਾਈ, ਵੀਡੀਓ ਸ਼ੇਅਰ ਕਰ ਦਿਓ, ਸ਼ੁਕਰੀਆ।